ਗੁਰਦੁਰ ਗੁਰਦੁਰ ਹੋਣਾ ਪੀ ਸਰ ਸਤਿ ਸ਼੍ਰੀ ਅਕਾਲ ਜੀ 1 ਤਾਰੀਖ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ 25 26 ਸਾਲ ਦਾ ਨੌਜਵਾਨ ਜਿਹੜਾ ਹੈਗਾ ਉਹ ਘਰੋਂ ਚੱਲਾ ਗਿਆ ਤੇ 3 4 ਘੰਟੇ ਬਾਅਦ ਲੋਟ ਕੇ ਨਹੀਂ ਆਇਆ ਉਹਦੇ ਕਰਦਿਆਂ ਨੂੰ ਇਹ ਸ਼ੱਕ ਸੀਗਾ ਕਿ ਇਹਨੂੰ ਕਿਡਨਾਪ ਕਰ ਲਿਆ ਗਿਆ ਜਦੋਂ ਸਾਡੇ ਕੋਲੇ ਇਹਦੇ ਕਰਦੇ ਆਏ ਉਸ ਤੋਂ ਇਮੀਡੀਏਟਲੀ ਬਾਅਦ ਸਾਡੇ ਸੀਨੀਅਰ ਆਫੀਸਰ ਸਾਡੇ ਐਸਪੀ ਡੀ ਸਾਹਿਬ ਐਸਪੀ ਸਿਟੀ DSPD, DSP D DSP CT 2 CIA 1 CIA 2 थाना सिविल लाइन ਇਹਨਾਂ ਦੀ ਸਾਰੀ ਟੀਮਾਂ ਸੀ ਐਕਟੀਵੇਟ ਕਰਤੀ ਪਰਿਵਾਰ ਦੇ ਨਾਲ ਸਾਡੇ ਅਸਰ ਤੇ ਟੀਮਾਂ 24 ਘੰਟੇ ਨਾਲ ਜੁੜੇ ਰਹੇ ਇਸ ਤੋਂ ਬਾਅਦ ਅਸੀਂ ਇੱਕ ਕੰਟਰੋਲਡ ਆਪਰੇਸ਼ਨ ਚਲਾਇਆ ਜਿਸ ਦੇ ਵਿੱਚ ਪਹਿਲਾਂ ਇਸ ਮੁੰਡੇ ਨੂੰ ਰਿਕਵਰ ਕੀਤਾ ਉਸ ਤੋਂ ਬਾਅਦ ਜਿਹੜੇ ਅਕਿਊਸ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 10 ਲੱਖ ਕੈਸ਼ ਇੱਕ Swift ਗੱਡੀ ਇੱਕ ਮੋਬਾਈਲ ਫੋਨ ਅਤੇ ਇੱਕ ਇਹ ਜਿਹੜਾ ਹਥਿਆਰ ਨੂਮਾ ਲਾਈਟਰ ਹੈਗਾ ਪਿਸਟੋਲ ਨੂਮਾ ਇਹ ਰਿਕਵਰ ਕੀਤਾ ਤੇ ਇਸ ਦੇ ਵਿੱਚ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਕਹਾਣੀ ਸਾਹਮਣੇ ਆਈ ਹੈ ਉਹ ਇਸ ਤਰ੍ਹਾਂ ਹੈ ਕਿ ਜਿਹੜਾ ਨੌਜਵਾਨ ਹੈਗਾ ਇਹ ਫਾਈਨੈਂਸ ਦਾ ਕੰਮ ਕਰਦਾ ਹੈ ਪੈਸੇ ਦੇ ਲੈਣ ਦੇਣ ਦਾ ਕੰਮ ਕਰਦਾ ਹੈ ਇੱਕ ਜਿਹੜੀ ਲੇਡੀ ਅਕਿਊਜ਼ਡ ਹੈਗੀ ਹੈ ਉਹਦੇ ਨਾਲ ਜਿਹਦਾ ਨਾਮ ਹੈ ਕਿਰਨਾ ਤੇ ਕਿਰਨਾ ਦੇ ਨਾਲ ਇਹਦਾ ਪੈਸੇ ਦਾ ਲੈਣ ਦੇਣ ਸੀਗਾ ਕਿੰਨਾ ਨੇ ਕੁਝ ਪੈਸੇ ਲਏ ਹੋਏ ਸੀਗੇ ਤੇ ਪੈਸੇ ਵਾਪਸ ਕਰਨ ਦੇ ਬਹਾਨੇ ਕਿਰਨਾ ਨੇ ਇਹਨੂੰ ਆਪਣੇ ਜਗਨ ਸਿੰਘ ਨਗਰ ਦੇ ਵਿੱਚ ਕਿਰਣਾ ਜਿੱਥੇ ਰਹਿੰਦੀ ਹੈ ਉੱਥੇ ਉਹਨੇ ਉਹਨੂੰ ਆਪਣੇ ਘਰੇ ਬੁਲਾਇਆ ਇਸ ਮੁੰਡੇ ਨੂੰ ਜਿੱਥੇ ਉਹਨੇ ਪਹਿਲਾਂ ਹੀ ਪਲੈਨਿੰਗ ਦੇ ਤਹਿਤ ਆਪਣੇ ਦੋ ਸਾਥੀ ਨੂੰ ਰੱਖਿਆ ਹੋਇਆ ਸੀਗਾ ਤੇ ਧਾਰਦਾਰ ਹਥਿਆਰ ਦੀ ਨੋਕ ਤੇ ਅਤੇ ਜਿਹੜਾ ਇਹ ਪਿਸਤੌਲ ਨੂਮਾ ਦੇਖਣ ਵਾਲੀ ਚੀਜ਼ ਹੈਗੀ ਹੈ ਇਹਦੀ ਵਰਤੂ ਕਰਕੇ ਉਹਨਾਂ ਨੇ ਉਹਨੂੰ ਡਰਾਵਾ ਦੇ ਕੇ ਉਸ ਮੁੰਡੇ ਨੂੰ ਤੇ ਉਹਨੂੰ ਆਪਣੇ ਨਾਲ ਬਾਹਰ ਕੇ ਜ਼ਿਲ੍ਹੇ ਤੋਂ ਬਾਹਰ ਲੈ ਗਏ ਉੱਥੇ ਜਾ ਕੇ ਫਿਰ ਉਹਨਾਂ ਨੇ ਪਰਿਵਾਰ ਨੂੰ ਸੰਪਰਕ ਕੀਤਾ ਤੇ ਪੈਸੇ ਦੀ ਮੰਗ ਕੀਤੀ ਜਦੋਂ ਉਹ ਇਨਫੋਰਮੇਸ਼ਨ ਸਾਡੇ ਕੋਲ ਆ ਗਈ ਤਾਂ ਅਸੀਂ ਫਿਰ ਆਪਣਾ ਆਪਰੇਸ਼ਨ ਸ਼ੁਰੂ ਕਰ ਲਿਆ ਅਸੀਂ ਆਪਣੇ ਇਨਫੋਰਮੇਸ਼ਨ ਸੋਰਸਸ ਲਗਾਏ ਇੰਟੈਲੀਜੈਂਸ ਸੋਰਸਸ ਟੈਕਨੀਕਲ ਸੋਰਸਸ ਤੇ ਬਾਕੀ ਸਾਰੀ ਇੰਟੈਲੀਜੈਂਸ ਨੂੰ ਅਸੀਂ ਬੰਦੇ ਆਇਡੈਂਟੀਫਾਈ ਕਰਨੇ ਸ਼ੁਰੂ ਕਰਤੇ ਆਪਰੇਸ਼ਨ ਦੇ ਵਿੱਚ ਸਾਡੀ ਪ੍ਰਾਥਮਿਕਤਾ ਇਹ ਸੀਗੀ ਕਿ ਜਿਹੜਾ ਆਪਣਾ ਇਹ ਮੁੰਡਾ ਹੈ ਇਹ ਸਹੀ ਸਲਾਮਤ ਤੇ ਬਿਲਕੁਲ ਠੀਕ ਠਾਕ ਪਰਿਵਾਰ ਦੇ ਕੋਲ ਪਹੁੰਚ ਜਾਏ ਉਸ ਤੋਂ ਬਾਅਦ ਬਾਕੀ ਜੋ ਵੀ ਕੰਮ ਹੋ ਕੀਤਾ ਜਾਏਗਾ ਤੇ ਉਸ ਦੇ ਵਿੱਚ ਸਾਡੀ ਟੀਮਾਂ ਸਫਲ ਰਹੀਆਂ ਇਹਨਾਂ ਦੀ ਮਿਹਨਤ ਰੰਗ ਲਾਈ ਤੇ ਪਹਿਲਾਂ ਅਸੀਂ ਮੁੰਡੇ ਨੂੰ ਬਿਲਕੁਲ ਸਹੀ ਸਲਾਮਤ ਰਿਕਵਰ ਕਰਕੇ ਪਰਿਵਾਰ ਦੇ ਹਵਾਲੇ ਕੀਤਾ ਉਸ ਤੋਂ ਬਾਅਦ ਫਿਰ ਇਹਨਾਂ ਦੋਸ਼ਾਂ ਦੀ ਤਰਫ ਕਰ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਕਿੰਨੇ ਜਣੇ ਘੱਤਰ ਦਿੱਤੇ ਤਿੰਨ ਜਣੇ ਗ੍ਰਿਫਤਾਰ ਕੀਤੇ ਹਨ ਜੀ ਇੱਕ ਤਾਂ ਕਿਰਨਾ ਹੈਗੀ ਹੈ ਜਿਹੜੀ ਬਟਿੰਡੇ ਜ਼ਿਲ੍ਹੇ ਦੀ ਆਪਣੇ ਸ਼ਹਿਰ ਦੀ ਰਹਿਣ ਵਾਲੀ ਹੈਗੀ ਹੈ ਦੋ ਜਣੇ ਹੈਗੇ ਮਨਿੰਦਰ ਸਿੰਘ ਅਤੇ ਲਵਪ੍ਰੀਤ ਸਿੰਘ ਜੋ ਕਿ ਮੁਕਸਲ ਸਾਹਿਬ ਜ਼ਿਲ੍ਹੇ ਦੇ ਰਹਿਣ ਵਾਲੇ ਜਿਹੜਾ ਇਹ ਪਲਾਨਡ ਆਪਰੇਸ਼ਨ ਦਾ ਹਿੱਸਾ ਸੀਗਾ ਸਰ ਤੇ ਰਿਕਵਰੀ ਹੋ ਗਈ ਸਰ ਕਿਹੜਾ ਤਾਂ ਸਕਿਪ ਕਰਕੇ ਸੀ ਇਹਨਾਂ ਨੂੰ ਜਦੋਂ ਉੱਥੇ ਰੇਡ ਕੀਤੀ ਹੈ ਫਲੋਟ ਗਏ ਨੇ ਪੇਮੈਂਟ ਹੋਈ ਹੈ ਕਿਹੜਾ ਤਾਂ ਪੁਲਿਸ ਪਾਰਟੀ ਦਾ ਸਕਿਪ ਕਰਕੇ ਸੀ ਅ ਦੇਖੋ ਜੀ ਆਪਰੇਸ਼ਨ ਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਵੀ ਹੈਵ ਟੂ ਐਗਜ਼ਾਮਨ ਥਿੰਗਸ ਫ্রম ਐਵਰੀ ਪਰਸਪੈਕਟਿਵ ਤੇ ਜਿਹੜਾ ਇਹ ਮੁੰਡਾ ਹੈਗਾ ਇਹਦੀ ਸੇਫਟੀ ਵਾਸ ਆਰ ਫਰਸਟ ਪ੍ਰਾਇਰੀਟੀ ਐਸ ਆਈ ਆਲਰੇਡੀ ਟੋਲਡ ਬਾਕੀ ਅਕਿਊਜ਼ ਅਸੀਂ ਗ੍ਰਿਫਤਾਰ ਕਰ ਲਏ ਰਿਕਵਰੀ ਅਸੀਂ ਸਾਰੀ ਕਰ ਅੱਛਾ ਕਿੱਛੇ ਗਿਆ ਅਸੀਂ ਜਿਲੇ ਤੋਂ ਬਾਹਰ ਰੱਖਿਆ ਜਿਲੇ ਤੋਂ ਬਾਹਰ ਰੱਖਿਆ ਹੋਰ ਵੀ ਸਭ ਕੋਈ ਮਾਮਲੇ ਦਰਜ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਹੈ ਇਹ ਤਿੰਨ ਲੋਕ ਵੀ ਹੈ 진짜 ਜ਼ਿਆਦਾ ਇਹ ਤਿੰਨ ਹੈਗੇ ਇੱਕ ਇਹਨਾਂ ਦਾ ਹੋਰ ਤਫਤੀਸ਼ ਦੇ ਦੌਰਾਨ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਹੋਰ ਹੈਗਾ 파ਟਨਰ ਅਸੋਸੀਏਟ ਚੌਥਾ ਉਹਨੂੰ ਵੀ ਅਸੀਂ ਜਲਦੀ ਕਿਰਦਾ ਸਰ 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 ਕਿਡਨੈਪਰ ਹੈਗੇ ਜਿਹੜੇ ਕੰਮ ਕੀ ਕਰਦੇ ਸੀ ਇਹ ਇਹ ਦੋ ਤਾਂ ਖੇਤੀਬਾੜੀ ਕਰਦੇ ਆ ਜਿਆਦਾ 에ਜੰਟ ਨਹੀਂ ਹੈ 24 25 ਸਾਲਾਂ ਦੇ ਹੈਗੇ ਮੁੰਡੇ ਤੇ ਇਹ ਲੇਡੀ ਜਿਹੜੀ ਹੈਗੀ ਇਹ ਘਰੋਂ ਹੀ ਆਪਰੇਟ ਕਰਦੀ ਹੈ ਤੇ ਇਹਦਾ ਜਿਹੜਾ ਹੈਗਾ ਤਫਤੀਸ਼ ਦੌਰਾਨ ਸਾਹਮਣੇ ਆਏਗਾ ਐਕਚੁਅਲੀ ਦਾ ਕੰਮ ਕੀ ਹੈ ਸੋਰਸ ਆਫ ਇਨਕਮ ਕੀ ਸਰ ਰਿਲੇਸ਼ਨ ਕੀ ਨੇ ਆ ਉਸਨੇ ਰਿਲੇਸ਼ਨ ਵਗੈਰਾ ਤਫਤੀਸ਼ ਦੇ ਦੌਰਾਨ ਸਾਹਮਣੇ ਆਣਗੇ ਪ੍ਰਾਈਮਾ ਫੈਸਾਈ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਇੱਕ ਬੰਦਾ ਇਹਨਾਂ ਦਾ ਲਿਵਿੰਗ ਪਾਰਟਨਰ ਹੈਗਾ ਇਸ ਲਈ ਠੀਕ ਹੈ ਇਹ ਸੰਪਰਕ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਜਿਸ ਤਰ੍ਹਾਂ ਮੁਕਸਦ ਦੇ ਰਹਿਣ ਵਾਲੇ ਲੇਡੀ ਸੁਸ਼ਨ ਦਾ ਦੀ ਰਹਿਣ ਵਾਲੀ ਹੈ ਉਹ ਤਾਂ ਇਟ ਇਸ ਪਾਰਟ ਆਫ ਇਨਵੈਸਟੀਗੇਸ਼ਨ ਕਿ ਆਪਸ ਵਿੱਚ ਕਿੰਨੇ ਸਾਲਾਂ ਤੋਂ ਸੰਪਰਕ ਚ ਹੈਗੇ ਕੀ ਹੈਗਾ ਬਟ ਜਿਹੜਾ ਲੇਡੀ ਤੇ ਇਹ ਜਿਹੜਾ ਜਿਹਨੂੰ ਲੈ ਗਏ ਸੀ ਕਿ ਮੁੰਡੇ ਨੂੰ ਉਹਦਾ ਇਹਨਾਂ ਦਾ ਆਪਸ ਵਿੱਚ ਪਹਿਲਾਂ ਜਾਣਕਾਰੀ ਸੀਗੀ ਲੈਣ ਦੇਣ ਸੀਗਾ ਤੇ ਲੇਡੀ ਨੂੰ ਆਈਡੀਆ ਸੀਗਾ ਇਸ ਮੁੰਡੇ ਦਾ ਬੈਕਿੰਗ ਸਰ ਇਹ ਲਾਇਸੈਂਸ ਇਹ ਤਾਂ ਵੀ ਹਥਿਆਰ ਨੂੰ ਮ ਖਿਡੌਣਾ ਹੀ ਹੈਗਾ ਜੀ ਲਾਈਟਰ ਟਾਈਪ ਹੀ ਹੈਗਾ ਇਹ ਤੇ ਉਹਨਾਂ ਕੋਲ ਸਾਡੇ ਇਨਫੋਰਮੇਸ਼ਨ ਮੁਤਾਬਿਕ ਉਹਨਾਂ ਕੋਲ ਚਦਾਰਦਰ ਹਥਿਆਰ ਵੀ ਹੈਗੇ ਜਿਹੜੇ ਕਿ ਅਸੀਂ ਹੁਣ ਇਨਵੈਸਟੀਗੇਸ਼ਨ ਦੌਰਾਨ ਬਰਾਮਦ ਕਰੇ ਸਰ કુલ ਕਿੰਨੀ ਫਰੋਤੀ ਬੰਦੀ ਸੀ ਤੇ ਕਿੰਨੀ ਫਰੋਤੀ ਆਪਣੀ ਨੂੰ ਦਿੱਤੀ ਗਈ ਦੇਖੋ ਜੀ ਉਹ ਅਮਾਉਂਟ ਵਗੈਰਾ ਚੇਂਜ ਹੁੰਦਾ ਰਿਹਾ ਆਪਰੇਸ਼ਨ ਸਾਡਾ ਚੱਲਦਾ ਰਿਹਾ ਬਟ ਦੀ ਇੰਪੋਰਟੈਂਟ ਪਾਰਟਿਸ ਥੈਟ ਜਿਹੜਾ ਪੰਦਾ ਸੀਗਾ ਉਹਨੂੰ ਉਸੇ ਸੇਫਲੀ ਰਿਕਵਰ ਕਰਕੇ ਜੋ ਵੀ ਅਮਾਉਂਟ ਸੀਗਾ ਇਹਨਾਂ ਤੋਂ ਅਕਿਊਸ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਾਰਾ ਰਿਕਵਰ ਕਰ ਕੋਈ ਦੇਖੇਂਗਾ ਕਿ ਕਿੰਨੇ کیس ਦੇ ਵਿੱਚ ਦ ਆਉਟ ਆਫ ਥੀਸ ਦਰਾਂ ਸਾਹਮਣੇ ਆਇਆ ਕਿ ਮੋਡਸ ઓਪਰੈਂਡੇ ਕੀ ਸੀਗਾ ਕਿਦਾਂ ਇਹਨਾਂ ਨੇ ਕਾਂਸਪੀਰੇਸੀ ਰਚੀ ਉਹ ਸਾਰਾ ਸਾਹਮਣੇ ਆਏਗਾ ਤੇ ਹੁਣ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਵੀ ਆਰ ਵੈਰੀ ਸੀਰੀਅਸ ਅਗੇਂਸਟ ਐਨੀ ਸੱਚ ਟਾਈਪ ਆਫ ਫਰੈਂਕ ਜਿਹੜਾ ਵੀ ਕੋਈ ਕ੍ਰਾਈਮ ਕਰਦਾ ਉਹਦੀ ਅਸੀਂ ਤਰ ਪਕੜ ਕਰਾਂਗੇ ਗ੍ਰਿਫਤਾਰ ਕਰਾਂਗੇ ਤੇ ਸੁਨਾਖਾਂ ਦੇ ਪਿੱਛੇ ਭੇਜਾਂਗੇ ਜਿਹੜੀ ਸੀਵੀਅਰ ਤੋਂ ਸੀਵੀਅਰ ਤਾਰਾ ਵੀ ਲਾਵਾਂਗੇ ਤੇ ਇਸ ਲਈ ਇਹ ਵਾਰਨਿੰਗ ਹੈਗੀ ਸਾਰਿਆਂ ਨੂੰ ਕਿ ਇਸ ਤਰੀਕੀ ਦੀ ਕੋਈ ਵੀ ਹਰਕਤ ਨਾ ਕੀਤੀ